ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪੂਰੀ ਤਰ੍ਹਾਂ ਦੇ ਨਾਲ ਪੈਕ ਹੋ ਕੇ ਮੈਂ ਅਵਤਾਰ ਸਿੰਘ ਕੰਬੋਜ ਇੱਕ ਵਾਰੀ ਫੇਰ ਤੁਹਾਡੇ ਰੂਬਰੂ ਹੋਣ ਲੱਗਿਆ, ਕਿਉਂਕਿ ਬਾਈਕ ਚਲਾ ਕੇ ਮੈਂ ਆ ਰਿਹਾ ਸੀਗਾ। ਤਾਂ ਜੇਕਰ ਤੁਸੀਂ ਵੀ ਬਾਈਕ ਚਲਾਉਂਦੇ ਹੋ, ਸਰਦੀਆਂ ਦੇ ਵਿੱਚ two wheeler ਦੋ ਪਹੀਆ ਵਾਹਨ ਦਾ ਇਸਤੇਮਾਲ ਕਰਦੇ ਹੋ, ਕਿਉਂਕਿ ਧੁੰਦ ਪੈ ਰਹੀ ਹੈ, ਠੰਡ ਪੈ ਰਹੀ ਹੈ, ਤਾਂ ਇਸ ਮੌਕੇ ਕਿਹੜੀ-ਕਿਹੜੀ ਸਾਵਧਾਨੀ ਵਰਤਣੀ ਚਾਹੀਦੀ ਹੈ ਤਾਂ ਕਿ ਤੁਸੀਂ ਸੁਰੱਖਿਅਤ ਰਹੋ, ਠੰਡ ਤੋਂ ਵੀ ਬਚ ਸਕੋ ਅਤੇ ਇਸ ਮੌਸਮ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਬਿਮਾ- ਬਿਮਾਰ ਹੋਣ ਤੋਂ ਵੀ ਬਚ ਸਕੋ। ਤਾਂ ਉਹਦੇ ਲਈ ਕੀ ਕੁਝ ਕਰਨਾ ਪਊਗਾ, ਉਹ ਕੁਝ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨ ਲੱਗਿਆ। ਮੈਨੂੰ ਉਮੀਦ ਇਹ ਹੈਗੀ ਹੈ ਕਿ ਤੁਹਾਡੇ ਚੋਂ ਬਹੁਤ ਸਾਰੇ ਇਹੋ ਜਿਹੇ ਹੋਣਗੇ ਲੋਕ ਜਿਹੜੇ ਇਹਨਾਂ ਗੱਲਾਂ ਨੂੰ ਪਹਿਲਾਂ ਤੋਂ ਹੀ ਫੋਲੋ ਕਰਦੇ ਹੋਵੋਗੇ, ਲੇਕਿਨ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਆਪਾਂ ਨੂੰ ਗੱਲਾਂ ਪਤਾ ਹੁੰਦੀਆਂ, ਲੇਕਿਨ ਆਪਾਂ ਕਈ ਵਾਰ ਅਣਗਹਿਲੀ ਕਰ ਦਿੰਦੇ ਹਾਂ, ਉਹਨਾਂ ਗੱਲਾਂ ਨੂੰ ਫੋਲੋ ਨਹੀਂ ਕਰਦੇ ਅਤੇ ਬਾਅਦ ਵਿੱਚ ਕਈ ਵਾਰੀ ਸਾਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਆਪਾਂ ਕਹਿ ਸਕਦੇ ਹਾਂ ਵੀ ਸਾਹਮਣਾ ਕਰਨਾ ਪੈਂਦਾ ਹੈ। ਤਾਂ ਫਿਰ ਜਿਹੜੇ ਲੋਕ ਇਹ ਗੱਲਾਂ ਨੂੰ ਫੋਲੋ ਕਰਦੇ ਨੇ ਜਾਂ ਜਿਹੜੇ ਲੋਕ ਇਹਨਾਂ ਗੱਲਾਂ ਨੂੰ ਜਾਣਦੇ ਨੇ, ਉਹਨਾਂ ਦੇ ਲਈ ਇਹ ਰਿਮਾਈਂਡਰ ਹੈਗਾ, ਅਤੇ ਜਿਹੜੇ ਲੋਕਾਂ ਨੂੰ ਇਹ ਗੱਲਾਂ ਨਹੀਂ ਪਤਾ ਹੈਗਾ, ਕਈ ਵਾਰੀ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਨੇ ਉਹਨਾਂ ਨੂੰ ਕੁਝ ਗੱਲਾਂ ਦਾ ਨਹੀਂ ਪਤਾ ਹੁੰਦਾ, ਤਾਂ ਉਹਨਾਂ ਦੇ ਲੋਕਾਂ ਦੇ ਲਈ ਇਹ ਇੱਕ ਜਾਣਕਾਰੀ ਹੈਗੀ ਹੈ। ਸੋ ਉਮੀਦ ਕਰਦਾ ਹਾਂ ਤੁਹਾਨੂੰ ਜਾਣਕਾਰੀ ਵਧੀਆ ਲੱਗੇਗੀ। ਤਾਂ ਆਓ ਫਿਰ ਆਪਾਂ ਸ਼ੁਰੂ ਕਰੀਏ। ਤਾਂ ਫਿਰ ਜੇਕਰ ਤੁਸੀਂ ਦੋ ਪਹੀਆ ਵਾਹਨ ਦਾ ਇਸਤੇਮਾਲ ਕਰਦੇ ਹੋ, ਕਿਉਂਕਿ ਆਪਾਂ ਆਮ ਤੌਰ ਦੇ ਉੱਪਰ ਛੋਟੇ-ਮੋਟੇ ਕੰਮ ਕਰਨ ਦੇ ਲਈ ਜਾਂ ਆਪਾਂ ਲੋਕਲ ਪੱਧਰ ਦੇ ਉੱਪਰ ਬਾਹਰ ਨਿਕਲਣਾ ਹੋਵੇ ਤਾਂ ਦੋ ਪਹੀਆ ਦਾ ਇਸਤੇਮਾਲ ਕਰਦੇ ਹਾਂ। ਮੈਂ ਵੀ ਅਕਸਰ ਦੋ ਪਹੀਆ ਦਾ ਇਸਤੇਮਾਲ ਕਰਦਾ। ਤਾਂ ਤੁਹਾਨੂੰ ਤਿਆਰੀ ਕੀ ਕਰਨੀ ਪਵੇਗੀ ਹੁਣ, ਕਿਉਂਕਿ ਧੁੰਦ ਪੂਰੀ ਤਰ੍ਹਾਂ ਨਾਲ ਪੈਣ ਲੱਗੀ ਹੈ। ਸਭ ਤੋਂ ਪਹਿਲਾਂ ਆਪਾਂ ਤਿਆਰੀ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਘਰੋਂ ਨਿਕਲਣ ਲੱਗਿਆਂ ਤਿਆਰੀ ਕਰਨੀ ਪੈਂਦੀ ਹੈਗੀ। ਤਿਆਰੀ ਕਿਵੇਂ ਹੋਵੇਗੀ? ਸਭ ਤੋਂ ਪਹਿਲਾਂ ਕੱਪੜਿਆਂ ਦੇ ਉੱਪਰ ਵਿਸ਼ੇਸ਼ ਧਿਆਨ ਦਿਓ। ਸਰਦੀ ਦੇ ਮੌਸਮ ਦੇ ਵਿੱਚ, ਧੁੰਦ ਦੇ ਮੌਸਮ ਦੇ ਵਿੱਚ ਗਰਮ ਕੱਪੜਿਆਂ ਦਾ ਇਸਤੇਮਾਲ ਕੀਤਾ ਜਾਵੇ। ਜੇਕਰ ਬਹੁਤੇ ਵਧੀਆ ਜਾਂ ਆਪਾਂ ਕਹੀਏ ਬਹੁਤੇ ਗਰਮ ਕੱਪੜੇ ਨਹੀਂ ਹੈਗੇ, ਕਈ ਵਾਰ ਆਪਾਂ ਗਰਮੀਆਂ ਵਾਲੇ ਮੋਟੇ ਕੱਪੜਿਆਂ ਦਾ ਵੀ ਇਸਤੇਮਾਲ ਕਰ ਲੈਂਦੇ ਹਾਂ, ਤਾਂ ਆਪਣੇ ਆਪਾਂ ਕਹੀਏ ਪੈਂਟ ਕਮੀਜ਼ ਦੇ ਨੀਚੇ ਆਪਾਂ ਕਹੀਏ ਇਨਰ, ਜਿਹੜਾ ਗਰਮ ਇਨਰ ਹੁੰਦਾ ਉਹ ਜ਼ਰੂਰ ਪਾਇਆ ਜਾਵੇ, ਕਿਉਂਕਿ ਸਰੀਰ ਦੀ ਗਰਮੀ ਨੂੰ ਬਾਹਰ ਨਿਕਲਣ ਤੋਂ ਰੋਕਦਾ ਏ ਅਤੇ ਬਾਹਰ ਵਾਲੀ ਜੋ ਠੰਡਾ ਤਾਪਮਾਨ ਹੈਗਾ ਉਸ ਨੂੰ ਸਰੀਰ ਦੇ ਵਿੱਚ ਪ੍ਰਵੇਸ਼ ਕਰਨ ਤੋਂ ਵੀ ਉਹ ਰੋਕਦਾ ਏ। ਤਾਂ ਵਧੀਆ ਕੱਪੜੇ ਹੋਣੇ ਚਾਹੀਦੇ, ਚੰਗੀ ਤਰ੍ਹਾਂ ਨਾਲ ਪੈਕ ਆਪਣੇ ਆਪ ਨੂੰ ਕਰ ਲਓ। ਜਰਸੀ ਇਹੋ ਜਿਹੀ ਪਾਓ, ਜੈਕਟ ਇਹੋ ਜਿਹੀ ਪਾਓ ਜਿਸ ਦੇ ਵਿੱਚ ਹਵਾ ਕ੍ਰਾਸ ਨਾ ਕਰ ਸਕੇ। ਜੇਕਰ ਤੁਹਾਡੇ ਕੋਲ ਕੋਈ ਬਹੁਤੀ ਆਪਾਂ ਕਹੀਏ ਮੋਟੀ ਜਾਂ ਬਹੁਤੀ ਵਧੀਆ ਜਰਸੀ ਨਹੀਂ ਵੀ ਹੈਗੀ, ਤਾਂ ਤੁਸੀਂ ਉੱਪਰ ਵਿੰਡ ਚੀਟਰ ਪਾ ਸਕਦੇ ਹੋ, ਕਿਉਂਕਿ ਛਾਤੀ 'ਤੇ ਹਵਾ ਵੱਜਣੀ ਠੰਡੀ ਕਿਤੇ ਨਾ ਕਿਤੇ ਕਾਫੀ ਕਈ ਵਾਰੀ ਮਾੜੀ ਸਾਬਤ ਹੁੰਦੀ ਹੈ। ਤਾਂ ਪੂਰੀ ਤਰ੍ਹਾਂ ਨਾਲ ਛਾਤੀ ਪੈਕ ਹੋਣੀ ਚਾਹੀਦੀ, ਗਲਾ ਤੁਹਾਡਾ ਕਵਰ ਹੋਣਾ ਚਾਹੀਦਾ। ਗਲੇ ਦੇ ਵਿੱਚ ਤੁਸੀਂ ਮਫਰਲ ਦਾ ਇਸਤੇਮਾਲ ਵੀ ਕਰ ਸਕਦੇ ਹੋ, ਲੇਕਿਨ ਮਫਰਲ ਨਾਲੋਂ ਵੀ ਜ਼ਿਆਦਾ ਬੈਟਰ ਹੈਗਾ ਕਿ ਤੁਹਾਡੀ ਜਰਸੀ ਤੁਹਾਡੇ ਗਲੇ ਨੂੰ ਚੰਗੀ ਤਰ੍ਹਾਂ ਪੈਕ ਕਰ ਲਵੇ। ਉਸ ਦੇ ਨਾਲ ਹੀ ਹੁਣ ਸਿਰ ਦੀ ਆਪਾਂ ਗੱਲ ਕਰਦੇ ਹਾਂ ਤਾਂ ਸਿਰ ਤੁਹਾਡਾ ਚੰਗੀ ਤਰ੍ਹਾਂ ਢਕਿਆ ਹੋਣਾ ਚਾਹੀਦਾ ਹੈ।
ਸਰਦੀਆਂ ਦੇ ਵਿੱਚ ਅਕਸਰ ਹਵਾ ਮੱਥੇ ਦੇ ਵਿੱਚ ਵੱਜਦੀ ਹੈ ਤਾਂ ਉਦੋਂ ਕਿਸੇ ਪ੍ਰਕਾਰ ਦੀ ਸਮੱਸਿਆ ਆ ਸਕਦੀ ਹੈ। ਆਮ ਤੌਰ ਦੇ ਉੱਪਰ ਆਪਾਂ ਸਰਦਾਰ ਲੋਕ ਹੈਗੇ ਜਿਹੜੇ, ਉਹ ਤਾਂ ਸਿਰ ਨੂੰ ਪੱਗ ਨਾਲ ਜਾਂ ਪਗੜੀ ਦੇ ਨਾਲ ਢੱਕ ਕੇ ਰੱਖਦੇ ਹਾਂ। ਜੇਕਰ ਤੁਸੀਂ ਮੋਨੇ ਹੋ ਤਾਂ ਹੈਲਮਟ ਦਾ ਇਸਤੇਮਾਲ ਜ਼ਰੂਰ ਕਰੋ। ਵੈਸੇ ਤਾਂ ਟੂ ਪਹੀਆ ਵਾਹਨ ਦੇ ਉੱਪਰ ਕਾਨੂੰਨਨ ਵੀ ਹੈਲਮਟ ਹਮੇਸ਼ਾ ਹੀ ਪਹਿਨਣਾ ਪੈਂਦਾ, ਲੇਕਿਨ ਆਪਾਂ ਆਮ ਤੌਰ ਦੇ ਉੱਪਰ ਦੇਖਦੇ ਹਾਂ ਬਹੁਤ ਸਾਰੇ ਲੋਕ ਲੋਕਲ ਪੱਧਰ ਦੇ ਉੱਪਰ ਹੈਲਮਟ ਦਾ ਇਸਤੇਮਾਲ ਨਹੀਂ ਕਰਦੇ। ਹੁਣ ਇਸ ਧੁੰਦ ਦੇ ਵਿੱਚ, ਇਸ ਠੰਡ ਦੇ ਵਿੱਚ ਜੇਕਰ ਤੁਸੀਂ ਹੈਲਮਟ ਦਾ ਇਸਤੇਮਾਲ ਕਰੋਗੇ ਤਾਂ ਦੋ ਫਾਇਦੇ ਤੁਹਾਨੂੰ ਉਹਦੇ ਹੋਣਗੇ। ਇੱਕ ਤਾਂ ਤੁਸੀਂ ਠੰਡ ਤੋਂ ਬਚ ਸਕੋਗੇ। ਹੈਲਮਟ ਤੁਹਾਡਾ ਵਧੀਆ ਹੈਲਮਟ ਹੋਣਾ ਚਾਹੀਦਾ ਜਿਹਦੇ ਮੂਹਰੇ ਸ਼ੀਸ਼ਾ ਵਾਲਾ ਕਵਰ ਹੁੰਦਾ ਹੈ, ਉਸ ਨੂੰ ਉਸ ਹੈਲਮਟ ਦਾ ਪ੍ਰਯੋਗ ਕਰੋ ਤਾਂ ਕਿ ਪੂਰੀ ਤਰ੍ਹਾਂ ਫੇਸ ਤੁਹਾਡਾ ਢਕਿਆ ਜਾਵੇ। ਇੱਕ ਤਾਂ ਤੁਸੀਂ ਠੰਡ ਤੋਂ ਬਚ ਜਾਓਗੇ, ਮੱਥੇ ਦੇ ਉੱਪਰ ਹਵਾ ਨਹੀਂ ਲੱਗੇਗੀ। ਦੂਸਰਾ, ਇਨ ਕੇਸ ਜੇਕਰ ਕਿਸੇ ਪ੍ਰਕਾਰ ਦਾ ਕੋਈ ਹਾਦਸਾ ਹੁੰਦਾ ਤਾਂ ਹੈਲਮਟ ਕਿਤੇ ਨਾ ਕਿਤੇ ਤੁਹਾਡੀ ਬਹੁਤ ਮਦਦ ਕਰਦਾ ਹੈ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਹੱਥਾਂ ਅਤੇ ਪੈਰਾਂ ਦੀ। ਬੂਟ ਇਹੋ ਜਿਹੇ ਪਾਉਣੇ ਚਾਹੀਦੇ ਜਿਹੜੇ ਚੰਗੀ ਤਰ੍ਹਾਂ ਪੈਰ ਨੂੰ ਕਵਰ ਕਰਕੇ ਰੱਖਣ, ਜਿਸ ਦੇ ਵਿੱਚ ਹਵਾ ਕ੍ਰੋਸ ਨਾ ਹੁੰਦੀ ਹੋਵੇ। ਵਧੀਆ ਮੋਟੇ ਬੂਟ ਆਪਾਂ ਪਾਏ ਜਾਣ, ਗਰਮ ਬੂਟ ਪਾਏ ਜਾਣ, ਸਪੋਰਟਸ ਬੂਟ ਹੋਣ, ਭਾਵੇਂ ਉਹ ਲੈਦਰ ਦੇ ਬੂਟ ਹੋਣ, ਕੋਈ ਕਿਸੇ ਵੀ ਪ੍ਰਕਾਰ ਦੇ ਬੂਟ ਦਾ ਇਸਤੇਮਾਲ ਕੀਤਾ ਜਾ ਸਕਦਾ, ਲੇਕਿਨ ਪੈਰ ਪੂਰੀ ਤਰ੍ਹਾਂ ਕਵਰ ਹੋਣਾ ਚਾਹੀਦਾ ਹੈ ਅਤੇ ਬੂਟ ਦਾ ਗ੍ਰਿਪ ਚੰਗੀ ਤਰ੍ਹਾਂ ਨਾਲ ਪੈਰ ਦੇ ਵਿੱਚ, ਮਤਲਬ ਕਹੀਏ ਆਪਾਂ ਕਿ ਬੂਟ ਖੁੱਲ੍ਹਾ ਨਾ ਹੋਵੇ ਤਾਂ ਬਹੁਤ ਵਧੀਆ ਹੁੰਦਾ ਹੈ। ਉਸ ਤੋਂ ਬਾਅਦ ਆਪਾਂ ਹੱਥਾਂ ਦੀ ਗੱਲ ਕਰ ਲਈਏ। ਹੱਥਾਂ ਦੇ ਵਿੱਚ ਦਸਤਾਨੇ ਇਸ ਮੌਸਮ ਦੇ ਵਿੱਚ, ਧੁੰਦ ਦੇ ਵਿੱਚ ਜ਼ਰੂਰ ਪਾਏ ਜਾਣ। ਹੁਣ ਦਸਤਾਨੇ ਵੀ ਕਈ ਤਰ੍ਹਾਂ ਦੇ ਹੁੰਦੇ ਨੇ। ਜੇਕਰ ਤੁਸੀਂ ਦਸਤਾਨੇ ਪਾਉਣੇ ਨੇ ਤਾਂ ਬਾਈਕ ਚਲਾਉਣਾ ਹੈ ਤਾਂ ਇਹ ਕੋਸ਼ਿਸ਼ ਕਰੋ ਕਿ ਦਸਤਾਨੇ ਪੂਰੀ ਤਰ੍ਹਾਂ ਨਾਲ ਤੁਹਾਡੇ ਹੱਥ ਨੂੰ ਆਪਾਂ ਕਹੀਏ ਕਵਰ ਤਾਂ ਕਰਦੇ ਹੀ ਹੋਣ, ਨਾਲ ਦੀ ਨਾਲ ਟਾਈਟ ਕਵਰ ਕਰਦੇ ਹੋਣ ਤਾਂ ਕਿ ਹੱਥ ਦਾ ਗ੍ਰਿਪ ਬਣ ਬਣਿਆ ਹੋਇਆ ਰਹੇ। ਲੈਦਰ ਦੇ ਦਸਤਾਨੇ ਆਉਂਦੇ ਨੇ, ਹੋਰ ਕਈ ਪ੍ਰਕਾਰ ਦੇ ਦਸਤਾਨੇ ਆਉਂਦੇ ਨੇ ਅਤੇ ਸਭ ਤੋਂ ਆਪਾਂ ਕਹੀਏ ਸਸਤੇ ਦਸਤਾਨੇ ਵੀ ਆਉਂਦੇ ਨੇ, ਉੱਨ ਦੇ, ਪਾਸਮ ਦੇ ਦਸਤਾਨੇ ਹੁੰਦੇ ਨੇ, ਉਹ ਘਰੇ ਵੀ ਬਣਾਏ ਜਾ ਸਕਦੇ ਨੇ। ਉਹ ਵੀ ਕਿਤੇ ਨਾ ਕਿਤੇ ਹਵਾ ਨੂੰ, ਠੰਡ ਨੂੰ ਰੋਕਦੇ ਹੱਥਾਂ ਦੇ ਉੱਪਰ ਲੱਗਣ ਤੋਂ ਅਤੇ ਨਾਲ ਹੀ ਪੂਰੀ ਤਰ੍ਹਾਂ ਨਾਲ ਗ੍ਰਿਪ ਤੁਹਾਡੇ ਹੱਥ ਦਾ ਬਣਿਆ ਰਹਿੰਦਾ ਹੈਗਾ। ਨੋਟ ਕਰਨ ਵਾਲੀ ਗੱਲ ਇਹ ਹੁੰਦੀ ਕਿ ਜੇਕਰ ਜ਼ਿਆਦਾ ਖੁੱਲ੍ਹਾ ਦਸਤਾਨਾ ਹੋਵੇਗਾ ਤਾਂ ਉਂਗਲੀਆਂ ਦੇ ਵਿੱਚੋਂ ਸਪੇਸ ਨਹੀਂ ਆਪਾਂ ਨੂੰ ਨਜ਼ਰ ਆਉਂਦੀ। ਜੇਕਰ ਤੁਹਾਨੂੰ ਸਪੇਸ ਚੰਗੀ ਤਰ੍ਹਾਂ ਨਜ਼ਰ ਆ ਰਹੀ ਹੈ ਤਾਂ ਫਿਰ ਬਾਈਕ ਦੇ ਉੱਪਰ ਗ੍ਰਿਪ ਚੰਗੀ ਤਰ੍ਹਾਂ ਨਾਲ ਬਣ ਜਾਂਦਾ ਹੈ। ਜਦੋਂ ਤੁਹਾਡਾ ਬਾਈਕ ਦੇ ਉੱਪਰ ਗ੍ਰਿਪ ਵਧੀਆ ਹੋਵੇਗਾ ਤਾਂ ਤੁਹਾਡਾ ਬਾਈਕ ਦੇ ਉੱਪਰ ਕੰਟਰੋਲ ਬਣਿਆ ਰਹੇਗਾ, ਕਿਉਂਕਿ ਠੰਡ ਦੇ ਮੌਸਮ ਦੇ ਵਿੱਚ, ਇਸ ਧੁੰਦ ਦੇ ਮੌਸਮ ਦੇ ਵਿੱਚ ਸਾਡਾ ਆਪਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਸਰੀਰ ਦਾ ਤਾਪਮਾਨ ਵੀ ਘੱਟ ਜਾਂਦਾ ਹੈ ਅਤੇ ਪਕੜ ਹੈਗੀ ਹੈ ਜੋ ਹੱਥਾਂ ਪੈਰਾਂ ਦੀ, ਉਹ ਘੱਟ ਹੋ ਜਾਂਦੀ ਹੈ। ਅਤੇ ਇਸ ਮੌਸਮ ਦੇ ਵਿੱਚ ਪੂਰੀ ਤਰ੍ਹਾਂ ਨਾਲ ਗ੍ਰਿਪ ਵਾਲੇ ਦਸਤਾਨੇ ਤੁਹਾਡੇ ਬਹੁਤ ਕੰਮ ਆਉਣਗੇ ਤਾਂ ਬਾਈਕ ਤੁਹਾਡੇ ਕੰਟਰੋਲ ਵਿੱਚ ਰਹੇਗੀ, ਕਿਸੇ ਪ੍ਰਕਾਰ ਦਾ ਕੋਈ ਹਾਦਸਾ ਨਹੀਂ ਹੋਵੇਗਾ। ਤਾਂ ਹੁਣ ਉਸ ਤੋਂ ਬਾਅਦ ਤੁਸੀਂ ਪੂਰੀ ਤਿਆਰੀ ਕਰ ਲਿੱਤੀ ਹੈ ਬਾਈਕ ਦੇ ਉੱਪਰ ਬਾਹਰ ਨਿਕਲਣ ਦੀ ਇਸ ਧੁੰਦ ਦੇ ਮੌਸਮ ਦੇ ਵਿੱਚ, ਇਸ ਠੰਡ ਦੇ ਮੌਸਮ ਦੇ ਵਿੱਚ, ਤਾਂ ਫਿਰ ਆਖਰ ਸੜਕ ਦੇ ਉੱਪਰ ਤੁਹਾਨੂੰ ਕਿਹੜੀ ਕਿਹੜੀ ਸਾਵਧਾਨੀ ਵਰਤਣੀ ਪਵੇਗੀ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ।
ਪਹਿਲਾਂ ਤਾਂ ਤੁਸੀਂ ਜਿਹੜੀ ਵੀ ਬਾਈਕ ਜਾਂ two wheeler, ਜਿਸ ਵੀ two wheeler ਦਾ ਇਸਤੇਮਾਲ ਤੁਸੀਂ ਕਰਨਾ ਹੈ, ਉਸ ਦੀ ਫਿਟਨੈਸ ਨੂੰ ਸਮੇਂ-ਸਮੇਂ ਦੇ ਉੱਪਰ ਚੈੱਕ ਕਰਵਾਉਂਦੇ ਰਹੋ। ਖਾਸ ਕਰਕੇ ਇਸ ਮੌਸਮ ਦੇ ਵਿੱਚ ਇਹ ਚੈੱਕ ਜ਼ਰੂਰ ਕਰੋ ਕਿ ਕੀ ਤੁਹਾਡੇ ਬਾਈਕ ਦੀਆਂ ਲਾਈਟਾਂ ਪ੍ਰੋਪਰ ਜਗਦੀਆਂ ਨੇ, ਫਿਰ ਭਾਵੇਂ ਉਹ ਬ੍ਰੇਕ ਲਾਈਟ ਹੋਵੇ, ਟੇਲ ਲਾਈਟ ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਫਿਰ ਭਾਵੇਂ ਉਹ ਹੈੱਡਲਾਈਟ ਹੋਵੇ ਜਾਂ ਫਿਰ ਹੁਣ ਇੰਡੀਕੇਟਰ, ਕਿਉਂਕਿ ਇਹ ਸਾਰੀ ਲਾਈਟਾਂ ਦਾ ਵੀ ਦਰੁਸਤ ਹੋਣਾ ਬਹੁਤ ਜ਼ਰੂਰੀ ਹੈਗਾ। ਧੁੰਦ ਦੇ ਵਿੱਚ ਜਦੋਂ ਵੀ ਸੜਕ ਦੇ ਉੱਪਰ ਨਿਕਲਣਾ, ਆਪਣੀ ਬਾਈਕ ਦੀ ਲਾਈਟ ਔਨ ਰੱਖੋ, ਡਿੱਪਰ ਲਾਈਟ ਔਨ ਰੱਖੋ। ਬੀਮ ਲਾਈਟ ਜਿਹੜੀ ਸਾਹਮਣੇ ਸਿੱਧੀ ਵੱਜਦੀ ਹੈ ਉਸ ਨੂੰ ਕਦੇ ਔਨ ਨਾ ਕਰੋ, ਦੂਸਰੇ ਦੀ ਅੱਖਾਂ ਚੁੰਧਿਆ ਸਕਦੀਆਂ ਨੇ ਉਸ ਦੇ ਨਾਲ। ਤੁਸੀਂ ਡੀਪਰ ਲਾਈਟ ਜਗਾ ਕੇ ਰੱਖੋ, ਇੰਡੀਕੇਟਰ ਦਾ ਇਸਤੇਮਾਲ ਕਰ ਸਕਦੇ ਹੋ। ਸੜਕ ਦੇ ਕਿਨਾਰੇ ਜਦੋਂ ਵੀ ਖੜ੍ਹਨਾ ਹੈ ਉਸ ਵਕਤ ਤੁਸੀਂ ਆਪਣਾ ਇੰਡੀਕੇਟਰ ਜ਼ਰੂਰ ਚਲਾ ਕੇ ਰੱਖੋ ਤਾਂ ਕਿ ਆਉਣ ਜਾਣ ਵਾਲੇ ਵਿਅਕਤੀ ਨੂੰ ਪਤਾ ਲੱਗ ਸਕੇ ਕਿ ਇੱਥੇ ਕੋਈ ਵਿਅਕਤੀ ਖੜ੍ਹਾ ਹੈ, ਕੋਈ ਬਾਈਕ ਖੜ੍ਹੀ ਹੈਗੀ ਹੈ, ਕਿਉਂਕਿ ਵਿਜੀਬਿਲਟੀ ਹੁੰਦੀ ਹੈ ਜੋ ਧੁੰਦ ਦੇ ਵਿੱਚ ਉਹ ਘੱਟ ਹੋਈ ਹੋਈ ਹੁੰਦੀ ਹੈ। ਇੱਕ ਹੋਰ ਵਿਸ਼ੇਸ਼ ਗੱਲ ਜੋ ਧਿਆਨ ਰੱਖਣ ਵਾਲੀ ਹੈਗੀ ਹੈ, ਜਦੋਂ ਵੀ ਤੁਹਾਨੂੰ ਕੋਈ ਕੋਈ ਫੋਨ ਸੁਣਨਾ ਪੈ ਜਾਵੇ, ਬਾਈਕ ਤੁਸੀਂ ਚਲਾ ਰਹੇ ਹੋ, ਫੋਨ ਆ ਜਾਂਦਾ ਹੈਗਾ, ਫੋਨ ਸੁਣਨਾ ਪੈ ਜਾਵੇ ਜਾਂ ਕੁਛ ਹੋਰ, ਤੁਸੀਂ ਕੋਈ ਵੀ ਕੰਮ ਸੜਕ ਦੇ ਕਿਨਾਰੇ ਕਰਨ ਦੇ ਲਈ ਰੁਕਦੇ ਹੋ, ਕਿਤੇ ਕੋਈ ਚੀਜ਼ ਖਰੀਦਣ ਲਈ ਰੁਕਦੇ ਹੋ, ਤਾਂ ਕੋਸ਼ਿਸ਼ ਕਰੋ ਆਪਣੀ ਬਾਈਕ ਨੂੰ ਸੜਕ ਤੋਂ ਪਿੱਛੇ ਹਟ ਕੇ ਲਗਾਇਆ ਜਾਵੇ, ਕਿਉਂਕਿ ਹਾਦਸੇ ਦੇ ਸੰਭਾਵਿਤ ਹਾਦਸੇ ਤੋਂ ਬਚਣ ਦੇ ਲਈ ਸੜਕ ਦੇ ਕਿਨਾਰੇ ਖੜ੍ਹਨਾ ਕਿਸੇ ਵੀ ਤਰ੍ਹਾਂ ਨਾਲ ਸੁਰੱਖਿਅਤ ਨਹੀਂ ਹੁੰਦਾ ਇਸ ਮੌਸਮ ਦੇ ਵਿੱਚ। ਅਤੇ ਜੇਕਰ ਤੁਸੀਂ ਥੋੜ੍ਹਾ ਸੜਕ ਤੋਂ ਪਿੱਛੇ ਹਟ ਕੇ ਖੜ੍ਹਦੇ ਹੋ ਤਾਂ ਉੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਸੜਕ ਦਾ ਰਸਤਾ ਸਾਫ਼ ਦਿਖਾਈ ਦਿੰਦਾ ਹੈ ਅਤੇ ਮਿਲਦਾ ਹੈਗਾ, ਕਿਉਂਕਿ ਧੁੰਦ ਦੇ ਵਿੱਚ ਵਿਜੀਬਿਲਟੀ ਘੱਟ ਹੋਣ ਦੇ ਕਰਕੇ ਜੇਕਰ ਤੁਸੀਂ ਸੜਕ ਦੇ ਉੱਪਰ ਬਾਈਕ ਰੋਕ ਦਿੰਦੇ ਹੋ ਅਤੇ ਖੜ੍ਹਦੇ ਹੋ ਤਾਂ ਕਿਸੇ ਪ੍ਰਕਾਰ ਦਾ ਹਾਦਸਾ ਹੋ ਸਕਦਾ ਹੈ। ਅਤੇ ਕੋਸ਼ਿਸ਼ ਇਹ ਕਰੋ, ਜੇਕਰ ਤੁਹਾਨੂੰ ਖੜ੍ਹਨਾ ਪੈ ਵੀ ਜਾਂਦਾ ਤਾਂ ਉਸ ਵਕਤ ਆਪਣੇ ਬਾਈਕ ਦੇ ਇੰਡੀਕੇਟਰ ਜ਼ਰੂਰ ਚਲਾ ਕੇ ਰੱਖੋ। ਸੋ ਇਹ ਸਾਰੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਤੁਹਾਨੂੰ ਸਭ ਤੋਂ ਪਹਿਲਾਂ ਤਿਆਰੀ ਦੀ ਗੱਲ ਦੱਸੀ ਹੈ ਕਿ ਪੈਕ ਹੋ ਕੇ ਪੂਰੀ ਤਰ੍ਹਾਂ ਨਿਕਲੋ। ਪੈਕ ਹੋਣ ਦੇ ਵਿੱਚ ਕਈ ਵਾਰ ਆਪਾਂ ਦੇਖਦੇ ਹਾਂ, ਆਪਾਂ ਸੜਕਾਂ ਦੇ ਉੱਪਰ ਅਕਸਰ ਕਈ ਲੋਕ ਖੁੱਲ੍ਹੇ ਕੱਪੜਾ ਬੁੱਕਲ ਮਾਰ ਲੈਂਦੇ, ਜਿਸ ਨੂੰ ਆਪਾਂ ਪੰਜਾਬੀ ਵਿੱਚ ਕਹਿੰਦੇ ਹਾਂ ਲੋਈ ਲੈ ਲੈਂਦੇ ਨੇ, ਉਹ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਨਹੀਂ ਹੁੰਦੀ। ਵਧੀਆ ਜਰਸੀ, ਵਧੀਆ ਜੈਕਟ ਜਿਸ ਦੇ ਵਿੱਚ ਹਵਾ ਕ੍ਰੋਸ ਨਾ ਹੋਵੇ, ਚੰਗੇ ਬੂਟ, ਚੰਗੇ ਦਸਤਾਨੇ ਜਿਸ ਦਾ ਪੂਰੀ ਤਰ੍ਹਾਂ ਨਾਲ ਗ੍ਰਿਪ ਹੋਵੇ। ਜੇਕਰ ਸਰਦਾਰ ਹੋ ਤੁਸੀਂ ਪਗੜੀ ਬੰਨੋਗੇ, ਅਗਰ ਜੇਕਰ ਤੁਸੀਂ ਮੋਨੇ ਹੋ ਤਾਂ ਹੈਲਮਟ ਦਾ ਇਸਤੇਮਾਲ ਕਰੋ। ਤਾਂ ਪੂਰੀ ਤਰ੍ਹਾਂ ਨਾਲ ਤਿਆਰ ਹੋ ਕੇ ਅਤੇ ਪੂਰੀ ਤਰ੍ਹਾਂ ਨਾਲ ਆਪਣੀ ਬਾਈਕ ਨੂੰ ਤਿਆਰ ਕਰਕੇ ਫਿਰ ਇਸ ਮੌਸਮ ਦੇ ਵਿੱਚ ਬਾਹਰ ਨਿਕਲੋ, ਤਾਂ ਕਿਤੇ ਨਾ ਕਿਤੇ ਤੁਸੀਂ ਖੁਦ ਸੁਰੱਖਿਅਤ ਰਹਿ ਸਕਦੇ ਹੋ ਅਤੇ ਸੜਕਾਂ ਦੇ ਉੱਪਰ ਨਿਕਲਣ ਵਾਲੇ ਹੋਰ ਲੋਕਾਂ ਨੂੰ ਵੀ ਸੁਰੱਖਿਅਤ ਰੱਖੋਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਫੋਲੋ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।